ਲੈਵਲ ਇੰਨਾ ਉੱਚਾ ਹੋ ਗਿਆ, ਆਪੇ ਪਾਣੀ ਬਾਹਰ ਆਈ ਜਾਂਦਾ।
ਆਪੇ ਆਈ ਜਾਂਦਾ ਬਾਹਰ, ਕਰੋ ਚੈੱਕ। ਓਏ ਨਾ ਯਾਰ ਚਿਕੜੋ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਖੇਤ ਆਪਣੀ ਮੋਟਰ ਸੜ ਗਈ ਤੇ ਸਪੈਸ਼ਲ ਬੰਦਾ ਸੱਦਿਆ।
ਕਾਰ ਦੀ ਭੈਣ ਚ।
ਇਹ ਆ ਜੀ, ਪਰੇ ਓਏ ਜੁਗਤੀ ਨੂੰ ਵਿਖਾਈਏ। ਲਓ ਜੀ,
ਹੈਂਡਲ ਹੈਂਡਲ ਨਾਲ ਕਿੱਡਾ ਰੈਲਾ ਕਰਦਾ। ਇੱਧਰ ਉਰੇ ਆ ਜਾ ਬੱਲਿਆ, ਪਤਾ ਕੋਈ ਨਹੀਂ ਹੁੰਦਾ, ਉੱਤੋਂ ਥੱਲੇ ਕੱਢ ਲੈ ਮੋਟਰ।
ਮੋਟਰ ਕੱਢਣ ਆਏ ਆਪਣੇ ਜੁਗਤੀ।
ਨਾ ਕਰਨਾ।
ਜੁਗਤੀ ਜੀ ਆਪ ਆਏ ਅੱਜ।
ਹਾਂਜੀ, ਹੁਣ ਹੋ ਗਈ ਰੈਲੀ ਆਵੇ ਉਹ ਮੋਟਰ।
ਕਹਿੰਦਾ ਐਸਡੀਓ ਨੇ ਕਹਿੰਦਾ ਐਸਡੀਓ ਨੇ ਮੈਨੂੰ ਖੁਦ ਕਿਹਾ ਹੈ, ਖੁਦ ਕਿਹਾ ਬਕਵਾਸ ਨਾ ਬੋਲ।
ਹਾਂ,
ਐਸਡੀਓ ਨੇ ਮੈਨੂੰ ਖੁਦ ਕਿਹਾ ਬਕਵਾਸ ਨਾ ਬੋਲ। ਇਹ ਵੀ ਪਤਾ ਨੀ ਲੱਗੇ ਬਕਵਾਸ ਕਹਿੰਦੇ ਕਿਹਨੂੰ। ਤਾਰ ਨਹੀਂ ਖਿੱਚਣੀ।
ਕਲੰਪ ਲਿਆ
ਉਹ ਕਲੰਪ ਚੱਕ। ਉਹ ਤਾਰ ਨੂੰ ਖਿੱਚ ਪੈ ਗਈ। ਓਏ ਟੁੱਟ ਜਾਣੀ ਆ ਕੂਸਿਆ। ਹੋ ਰਹੀ। ਜੋੜ ਲਾ ਅੱਗੇ ਤੱਕ।
ਕੁੱਤਾ ਚਾਤਾ ਚਾਹ ਚ ਫੜ ਲੈ ਜਾ ਕੇ।
ਇਹਦੇ ਤਾਂ ਭਰਾਵਾ ਆਪਦੀ ਚਾਹ ਬਣੀ ਪਈ ਆ।
ਚਾਹ ਬਣੀ ਪਈ ਤੇ ਛਾਵੇਂ ਬਹਿ, ਫਿਰ ਧੁੱਪੇ ਕੀ ਕਰਦਾ ਬੈਠਾ, ਬਹਿ ਛਾਵੇਂ ਜਾ ਕੇ। ਤੇਰਾ ਭਲਾ ਹੀ ਹੋ ਜਾ, ਕੀ ਜੁਗਾੜ ਲਾਈ ਬੈਠਾ,
ਗਰਮੀ ਵੀ ਫੁੱਲ ਅੱਜ। ਲੈਵਲ ਇੰਨਾ ਉੱਚਾ ਹੋ ਗਿਆ, ਆਪੇ ਪਾਣੀ ਬਾਹਰ ਆਈ ਜਾਂਦਾ।
ਆਪੇ ਆਈ ਜਾਂਦਾ ਬਾਹਰ। ਕਰੋ ਚੈੱਕ, ਟੀਡੀਐਸ ਚੈੱਕ ਕਰ, ਕੌੜਾ ਤਾਂ ਨਹੀਂ ਆਈ ਜਾਂਦਾ ਕਿਤੇ।
ਨਹੀਂ ਨਹੀਂ, ਮਿੱਠਾ ਪਾਣੀ ਹੋਊਗਾ ਯਾਰ।
ਗਲਾਸ ਪਿਆ ਭਰ ਪੀ ਲਾ।
ਹੁਣ ਤਾਂ ਹੱਥ ਧੋਤੇ ਇਸੇ ਚ, ਅਗਲੀ ਵਾਰ ਪੀਵਾਂਗੇ।
ਉਹ ਥੱਲੋਂ ਪਾਣੀ ਆਈ ਨਾ ਪਾਰਾ।
ਪਾਣੀ ਤਾਂ ਉਹੀ ਪੀਣ ਵਾਲਾ ਆਇਆ ਜਿਹੜਾ ਥੱਲੋਂ ਹੀ ਆਈ ਜਾਂਦਾ।
ਇਧਰ ਨਾ
ਪਾਣੀ ਦਾ ਲੈਵਲ ਦਰਿਆ 'ਚ ਪਾਣੀ ਆਉਣ ਕਰਕੇ ਵੱਧ ਗਿਆ, ਹੜ੍ਹਾਂ ਕਰਕੇ ਵੱਧ ਗਿਆ ਸਾਰਾ।
ਕੱਲ ਅਸੀਂ ਉਧਰ ਮੋਟਰ ਖੋਲੀ ਤਾਂ ਉਹਦਾ ਪਾਣੀ ਵਾਲ ਵਾਲ ਖੋਲਿਆ ਤੇ ਪਾਣੀ ਦਾ ਆਉਣ ਲੱਗ ਗਿਆ।
ਤੇ ਐਵੇਂ ਹੀ ਆਪਣੇ ਵੀ ਆਈ ਜਾਂਦਾ।
ਮੋਟਰ ਸੜ ਗਈ ਸਾਲਾ, ਉਹ ਪਾਣੀ ਜਦੋਂ ਪਾਣੀ ਜ਼ਿਆਦਾ। ਓਏ ਨਾ ਯਾਰ ਚਿਕੜੂ।
ਲਓ ਜੀ, ਮੋਟਰ ਆਪਾਂ ਕੱਢ ਲਈ ਆ। ਇਹਨੂੰ ਲਿਜਾਂਦਾ ਬਾਈ ਆਪਣਾ ਜੁਗਤੀ, ਵੇਖਦੇ ਆ ਕੀ ਹੋਇਆ, ਬੰਨਣੀ ਪਊਗੀ ਜਾਂ ਵੈਸੇ ਸਰ ਜੂਗਾ, ਇਹ ਇਹਨੂੰ ਪਤਾ ਅੱਗੇ। ਇਹ ਬਾਈ ਆਪਣਾ ਜੁਗਤੀ ਜੈਮਲ ਵਾਲਾ, ਇਹ ਬਾਈ ਦਾ ਕੰਮ ਹੈਗਾ, ਇਹ ਮਸ਼ੀਨਾਂ ਬਣਾਉਂਦਾ ਜਿਹੜੀਆਂ ਆਪਾਂ ਮੋਟਰਾਂ ਥੱਲੋਂ ਕੱਢਦੇ ਆ। ਦੱਸ ਬਾਈ ਥੋੜ੍ਹਾ ਜਿਹਾ ਆਪਦੇ ਬਾਰੇ।
ਆਪਾਂ ਬਾਈ ਜੀ ਮਸ਼ੀਨਾਂ ਬਣਾਉਣੇ ਆ ਮੋਟਰਾਂ ਕੱਢਣ ਵਾਲੀਆਂ, ਜਿੰਨੀ ਵੀ ਡੂੰਗੀ ਮੋਟਰ ਹੋਵੇ। ਆਪਣੀ ਮਸ਼ੀਨ ਆਹ ਦੇਖੋ ਖੜੀ ਆ ਮਸ਼ੀਨ, ਦਿਖਾਓ ਬਾਈ ਮਸ਼ੀਨ। ਆਪਣੀ ਮਸ਼ੀਨ ਐਵੇਂ ਦੀ ਆ ਵੀ ਤੁਸੀਂ ਰਾਹ ਨਾ ਵੀ ਹੋਵੇ ਤਾਂ ਵੀ ਬੜੇ ਆਸਾਨੀ ਨਾਲ ਜਾ ਵੜਦੀ ਆ। ਕੋਈ ਤਰਪਾਈ ਵਾਲਾ ਝੰਜਟ ਨਹੀਂ, ਕੋਈ ਜ਼ਿਮੀਂਦਾਰ ਦਾ ਉਜਾੜਾ ਨਹੀਂ। ਦੇਖੋ ਕੋਈ ਉਜਾੜਾ ਨਹੀਂ, ਵੇਖ ਲਓ ਆ ਤੁਹਾਡੇ ਸਾਹਮਣੇ ਆ ਮੋਟਰ ਤੇ ਕਿੰਨਾ ਕੁ ਥਾਂ ਹੈ, ਕੋਈ ਉਜਾੜਾ ਨਹੀਂ, ਬਿਲਕੁਲ ਐ ਬਹੁਤ ਵਧੀਆ ਜੁਗਾੜ ਆਪਣਾ। ਬਾਕੀ ਇਹ ਮੇਰੇ ਤਾਇਆ ਜੀ ਦਾ ਮੁੰਡਾ, ਇਹ ਵੀ ਸਾਡਾ ਆਪਦਾ। ਤੇ
ਬਾਕੀ ਬਾਈ ਦਾ ਪੇਜ ਵੀ ਆ ਫੇਸਬੁੱਕ ਤੇ, ਪੇਜ ਨੂੰ ਫੋਲੋ ਕਰ ਲਿਆ ਜੇ, ਜੁਗਤੀ ਜੈਮਲ ਵਾਲਾ ਨਾਮ ਦਾ ਪੇਜ ਆ।
ਜੁਗਤੀ ਜੁਗਤੀ ਜੈਮਲ ਵਾਲਾ।
ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।